ਡੇਰਾ ਮੁਖੀ ਕਤਲ ਮਾਮਲੇ ਨਾਲ ਜੁੜੀ ਵੱਡੀ ਅਪਡੇਟ। ਭੜਕ ਉੱਠੇ ਬਾਬਾ ਗਗਨ ਦਾਸ, ਸੁਣਵਾਈ ਨਾ ਹੋਣ ਤੇ ਇਕੱਠਾ ਹੋਵੇਗਾ ਸੰਤ ਸਮਾਜ। ਕੁਝ ਸਾਲ ਪਹਿਲਾਂ ਪਿੰਡ ਕੋਟ ਸੁਖੀਆ ਦੇ ਡੇਰਾ ਮੁਖੀ ਬਾਬਾ ਦਿਆਲ ਦਾਸ ਦਾ ਕਤਲ ਕੁਝ ਗੈਂਗਸਟਰਾਂ ਦੇ ਵੱਲੋਂ ਕੀਤਾ ਗਿਆ, ਜਿਸ ਦੇ ਇਲਜ਼ਾਮ ਮੋਗਾ ਜ਼ਿਲ੍ਹੇ ਦੇ ਇੱਕ ਡੇਰਾ ਮੁਖੀ ਬਾਬਾ ਜਰਨੈਲ ਦਾਸ ਤੇ ਲੱਗੇ ਕਿ ਬਾਬਾ ਦਿਆਲ ਦਾਸ ਦਾ ਕਤਲ ਬਾਬਾ ਜਰਨੈਲ ਸਿੰਘ ਦੇ ਇਸ਼ਾਰਿਆਂ ਤੇ ਕਰਵਾਇਆ ਗਿਆ, ਜਿਸ ਦੀ ਪੁਲਿਸ ਪੜਤਾਲ ਦੌਰਾਨ ਮੋਗਾ ਦੇ ਡੀਐਸਪੀ ਸੁਰਜੀਤ ਸਿੰਘ ਵੱਲੋਂ ਬਾਬਾ ਜਰਨੈਲ ਦਾਸ ਨੂੰ ਬੇਗੁਨਾਹ ਕਰਾਰ ਦਿੱਤਾ ਗਿਆ। ਪਰ ਉੱਥੇ ਹੀ ਦੂਜੇ ਪਾਸੇ ਡੇਰਾ ਦੇ ਸੇਵਾਦਾਰ ਬਾਬਾ ਗਗਨ ਦਾਸ ਦੇ ਵੱਲੋਂ ਪੁਲਿਸ ਦੀ ਇਸ ਰਿਪੋਰਟ ਨੂੰ ਚੈਲੰਜ ਕਰਦੇ ਹੋਏ ਹਾਈ ਕੋਰਟ ਦਾ ਰੁਖ ਕੀਤਾ ਗਿਆ, ਜਿਸ ਤੋਂ ਬਾਅਦ ਹਾਈ ਕੋਰਟ ਦੇ ਨਿਰਦੇਸ਼ਾਂ ਤੇ ਫਰੀਦਕੋਟ ਦੇ ਆਈਜੀ ਪ੍ਰਦੀਪ ਕੁਮਾਰ ਯਾਦਵ ਨੂੰ ਇਸ ਮਾਮਲੇ ਦੀ ਜਾਂਚ ਦੇ ਹੁਕਮ ਦਿੱਤੇ ਗਏ, ਜਿਨ੍ਹਾਂ ਦੇ ਵੱਲੋਂ ਐਸਪੀ ਗਗਨੇਸ਼ ਸ਼ਰਮਾ, ਡੀਐਸਪੀ ਸੁਸ਼ੀਲ ਕੁਮਾਰ ਤੇ ਐਸਆਈ ਖੇਮਚੰਦ ਪ੍ਰਾਸ਼ਰ ਵਾਲੀ ਤਿੰਨ ਮੈਂਬਰੀ ਟੀਮ ਗਠਿਤ ਕਰਕੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰਵਾਈ ਗਈ। ਪਰ ਇਸੇ ਦੌਰਾਨ ਸ਼ਿਕਾਇਤਕਰਤਾ ਬਾਬਾ ਗਗਨ ਦਾਸ ਤੇ ਆਈਜੀ ਪ੍ਰਦੀਪ ਕੁਮਾਰ ਦੇ ਨਾਮ ਤੇ ਦਬਾਅ ਪਾ ਕੇ 50 ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ ਤਾਂ ਜੋ ਬਾਬਾ ਜਰਨੈਲ ਦਾਸ ਨੂੰ ਦੁਬਾਰਾ ਆਰੋਪੀ ਬਣਾਇਆ ਜਾ ਸਕੇ। ਪਰ ਸ਼ਿਕਾਇਤਕਰਤਾ ਮੁਤਾਬਿਕ ਉਹਨਾਂ ਦੇ ਵੱਲੋਂ 20 ਲੱਖ ਰੁਪਏ ਇਹਨਾਂ ਅਧਿਕਾਰੀਆਂ ਨੂੰ ਦਿੱਤੇ ਜਾਣ ਦੀ ਗੱਲ ਕਹੀ ਗਈ, ਜਿਸ ਨੂੰ ਲੈ ਕੇ ਉਸਦੇ ਵੱਲੋਂ ਅਦਾਲਤ 'ਚ ਵੀ ਬਿਆਨ ਦਰਜ ਕਰਵਾ ਕੇ ਇੱਕ ਹਲਫੀਆ ਬਿਆਨ ਦੇ ਕੇ ਆਈਜੀ ਪ੍ਰਦੀਪ ਕੁਮਾਰ ਤੇ ਇਲਜ਼ਾਮ ਲਗਾਏ ਗਏ ਕਿ 20 ਲੱਖ ਰੁਪਏ ਦੀ ਰਿਸ਼ਵਤ ਲੈਣ ਪਿੱਛੇ ਆਈਜੀ ਪ੍ਰਦੀਪ ਯਾਦਵ ਦੀ ਭੂਮਿਕਾ ਵੀ ਸ਼ਾਮਿਲ ਹੈ। ਅੱਜ ਬਾਬਾ ਗਗਨ ਦਾਸ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਹੈ, ਤਾਂ ਆਓ ਸੁਣਾਉਂਦੇ ਹਾਂ ਤੁਹਾਨੂੰ ਕਿ ਇਸ ਮਾਮਲੇ ਦੇ ਉੱਤੇ ਕੀ ਕਹਿਣਾ ਬਾਬਾ ਗਗਨ ਦਾਸ ਦਾ।
ਹਾਂਜੀ ਬਾਬਾ ਜੀ, ਕੀ ਕਹਿਣਾ ਹੈ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਸੰਤ ਗਗਨ ਦਾਸ ਗਊਸ਼ਾਲਾ ਕੋਟ ਸੁਖੀਆ ਦਾ ਮੁੱਖ ਸੇਵਾਦਾਰ ਵੀ ਬੇਨਤੀ ਕਰਦਾ ਕਿ 2019 7/11/2019 ਨੂੰ ਮੇਰੇ ਗੁਰਭਾਈ ਸੰਤ ਦਿਆਲ ਦਾਸ ਦਾ ਕਤਲ ਵੀ ਕਪੂਰਿਆਂ ਵਾਲੇ ਸੰਤ ਜਰਨੈਲ ਦਾਸ ਵੱਲੋਂ ਕਰਾ ਦਿੱਤਾ ਗਿਆ ਸੀ, ਜਿਸ ਦੇ ਵਿੱਚ ਗੈਂਗਸਟਰਾਂ ਤੋਂ ਕਰਾਇਆ ਸੀ। ਗੈਂਗਸਟਰ ਵੀ ਜੇਲ੍ਹ ਦੇ ਵਿੱਚ ਅੰਦਰ ਆ। ਇਸ ਤੋਂ ਬਾਅਦ ਡੀਆਈਜੀ ਸਰਜੀਤ ਸਿੰਘ ਨੇ ਉਹਨੂੰ ਗਲਤ ਤੱਥਾਂ ਦੇ ਨਾਲ ਬੇਗੁਨਾਹ ਕਰਕੇ ਵੀ ਬਾਹਰ ਕੱਢਤਾ, ਕੇਸ ਦੇ ਵਿੱਚੋਂ ਬੇਗੁਨਾਹ ਕਰਤਾ ਸੀ। ਫਿਰ ਮਾਨਯੋਗ ਅਦਾਲਤ ਦੇ ਵਿੱਚ 319 ਦੀ ਐਪਲੀਕੇਸ਼ਨ ਲਾਈ ਤੇ ਮਾਨਯੋਗ ਅਦਾਲਤ ਨੇ ਵੀ ਸੰਤ ਜਰਨੈਲ ਦਾਸ ਨੂੰ ਫਿਰ ਕੇਸ ਦੇ ਵਿੱਚ ਵੀ ਸੱਦ ਲਿਆ। ਉਸ ਤੋਂ ਬਾਅਦ ਉਸਨੇ ਹਾਈ ਕੋਰਟ ਦੇ ਵਿੱਚ ਜ਼ਮਾਨਤ ਲਾ ਦਿੱਤੀ ਸੰਤ ਜਰਨੈਲ ਦਾਸ ਨੇ। ਤਾਂ ਹਾਈ ਕੋਰਟ ਨੇ ਪੀਕੇ ਜਾਦਵ ਜਿਹੜੇ ਇੱਥੇ ਆਈਜੀ ਸਾਹਿਬ ਲੱਗੇ ਸੀ, ਉਹਨਾਂ ਨੂੰ ਉੱਥੇ ਸੱਦਿਆ ਵੀ ਕੇਸ ਬਾਰੇ ਪੁੱਛਣ ਬਾਬਤ ਵੀ। ਉਹਨਾਂ ਨੇ ਆ ਕੇ ਇੱਥੇ ਆਪਦੇ ਆਪਦੇ ਨਾਲ ਲੱਗੇ ਏਐਸਆਈ ਖੇਮਚੰਦ ਪ੍ਰਾਸ਼ਰ ਨੂੰ ਮੇਰੇ ਕੋਲ ਘੱਲਿਆ ਤੇ ਮੈਥੋਂ 50 ਲੱਖ ਰੁਪਏ ਦੀ ਮੰਗ ਕਰਨ ਲੱਗੇ ਵੀ ਜੇ ਜਰਨੈਲ ਦਾਸ ਨੂੰ ਵੀ ਅਸੀਂ ਵਿੱਚ ਪਾਵਾਂਗੇ, 50 ਲੱਖ ਰੁਪਏ ਦਿਓ। ਮੈਂ ਪਹਿਲਾਂ ਦੇਣ ਤੋਂ ਇਨਕਾਰ ਕਰ ਦਿੱਤਾ। ਫਿਰ ਉਹਨਾਂ ਨੇ ਮੈਨੂੰ ਫਿਰ ਆ ਕੇ ਸੰਤ ਮਲਕੀਤ ਦਾਸ ਦੇ ਡੇਰੇ ਦੇ ਵਿੱਚ ਮੇਰੇ ਦੇ ਉੱਤੋਂ ਧੱਕੇ ਨਾਲ ਪੂਰਾ ਮੈਥੋਂ ਜਲੀਲ ਕਰਕੇ 20 ਲੱਖ ਰੁਪਈਆ ਲੈ ਗਏ। ਗਗਨੇਸ਼ ਕੁਮਾਰ ਐਸਪੀ ਤੇ ਸੁਸ਼ੀਲ ਕੁਮਾਰ ਤੇ ਜੱਸੀ ਠੇਕੇਦਾਰ ਸੰਤ ਮਲਕੀਤ ਦਾਸ ਦੇ ਡੇਰੇ ਸਿੱਖਾਂ ਵਾਲੇ ਗਊਸ਼ਾਲਾ ਵਿੱਚੋਂ ਲੈ ਗਏ। ਉਸ ਤੋਂ ਬਾਅਦ ਇਹ ਸਾਰਿਆਂ ਦੀ ਇਹਨਾਂ ਦੀ ਅਰੈਸਟ ਹੋ ਗਈ ਵੀ ਮੈਂ ਉਸ ਤੋਂ ਬਾਅਦ ਵੀ ਇੱਥੇ ਬਿਆਨ ਲਿਖਾਏ ਤੇ ਇਹਨਾਂ ਦੇ ਉੱਤੇ ਪਰਚਾ ਦਰਜ ਹੋ ਗਿਆ। ਜਦੋਂ ਸਾਰੇ ਅੰਦਰ ਇਹ ਸਾਰੇ ਪੰਜ ਗ੍ਰਿਫਤਾਰੀਆਂ ਹੋ ਗਈਆਂ, ਪੰਜਾਂ ਦੇ ਚਲਾਨ ਦਿੱਤੇ ਗਏ। ਇਹਦੇ ਵਿੱਚੋਂ ਇੱਕ ਮਲਕੀਤ ਦਾਸ ਵੀ ਵਾਅਦਾ ਗਵਾਹ ਬਣ ਗਿਆ। ਹੁਣ ਉਸ ਤੋਂ ਬਾਅਦ ਉਸਨੇ ਵੀ ਆ ਕੇ ਦੱਸਿਆ ਕਿ ਪੈਸੇ ਸਾਰੇ ਆਈਜੀ ਕੋਲੇ ਆ। ਇਹ ਸਾਰਿਆਂ ਨੇ, ਐਸਪੀ ਨੇ ਵੀ ਤੇ ਡੀਐਸਪੀ ਨੇ, ਸਾਰਿਆਂ ਨੇ ਆ ਕੇ ਕਿਹਾ ਪੈਸੇ ਆਈਜੀ ਕੋਲੇ ਆ। ਪਰ ਉਹਨੂੰ ਆਈਜੀ ਨੂੰ ਹਜੇ ਤੱਕ ਕਿਸੇ ਨੇ, ਨਾ ਵਿਜੀਲੈਂਸ ਨੇ ਬੁਲਾਇਆ, ਨਾ ਉਹਨੂੰ ਵੱਡਾ ਅਫਸਰ ਹੋਣ ਕਰਕੇ ਕਿਸੇ ਨੇ ਹਜੇ ਤੱਕ ਬੁਲਾਇਆ ਨਹੀਂ। ਇਸ ਕਰਕੇ ਮੈਂ ਸਰਕਾਰ ਤੋਂ ਇਹੀ ਬੇਨਤੀ ਕਰਦਾ ਵੀ ਇਸ ਨੂੰ ਫੜ ਕੇ ਮੇਰੇ 20 ਲੱਖ ਰੁਪਏ ਬਰਾਮਦ ਕਰਾਏ ਜਾਣ ਗਊਸ਼ਾਲਾ ਦੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ।
ਕੀ ਕਾਰਨ ਮੰਨਦੇ ਹੋ ਜਿਹੜਾ ਹਜੇ ਤੱਕ ਅੱਜ ਹੀ ਤੱਕ ਜਿਹੜਾ ਹੈ ਤੁਸੀਂ ਕਿਹਾ ਵੀ ਉਹਨੂੰ ਗ੍ਰਿਫਤਾਰੀ ਨਹੀਂ ਕਰ ਸਕੀ ਗਈ?
ਇਹਦੇ ਵਿੱਚ ਜੀ ਕੁਛ ਤਾਂ ਸਿਆਸੀ ਆ, ਅਫਸਰਾਂ ਦੀ ਸ਼ਹਿ ਆ ਤੇ ਕੁਛ ਜਿਹੜੇ ਆ ਇਹ ਅਫਸਰ ਵੱਡਾ ਕਰਕੇ ਇਹਨੂੰ ਅਫਸਰ ਹੱਥ ਨਹੀਂ ਪਾਉਂਦੇ। ਮੈਂ ਹੁਣ ਜੀ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ 302 ਦੇ ਵਿੱਚ ਮੈਨੂੰ ਹੁਣ ਤਾਈਂ ਇਨਸਾਫ ਦਿਵਾਇਆ ਤੇ ਮੈਂ ਉਹਨਾਂ ਦੇ ਵੇਖ ਕੇ ਹੌਸਲੇ ਨੂੰ ਇਹ ਕਦਮ ਚੱਕਿਆ ਸੀ। ਮੈਂ ਇਹ ਚਾਹੁੰਦਾ ਵੀ ਮੈਨੂੰ ਇਹ ਕੇਸ ਦੇ ਵਿੱਚੋਂ ਇਨਸਾਫ ਦਿਵਾਇਆ ਜਾਵੇ। ਜੇ ਇਹ ਨਹੀਂ ਉਹ ਕਰਦੇ ਤੇ ਇੱਕ ਤਾਂ ਮੈਨੂੰ ਮਿਲਣ ਦਾ ਟਾਈਮ ਦਿੱਤਾ ਜਾਵੇ। ਮੈਂ ਕੁਲਤਾਰ ਸੰਧਵਾਂ ਦੇ ਕੋਲੇ ਵੀ ਗਿਆ ਸੀ ਤੇ ਕਰਮਜੀਤ ਅਨਮੋਲ ਕੋਲੇ ਵੀ ਗਿਆ ਸੀ ਵੀ ਮੈਨੂੰ ਮੁੱਖ ਮੰਤਰੀ ਸਾਹਿਬ ਨਾਲ ਮਿਲਣ ਦਾ ਟਾਈਮ ਦਿੱਤਾ ਜਾਵੇ। ਜੇ ਨਹੀਂ ਮੈਨੂੰ ਮਿਲਣ ਦਾ ਟਾਈਮ ਦਿੱਤਾ ਜਾਂਦਾ ਤਾਂ ਮੈਂ ਹਫ਼ਤੇ ਬਾਅਦ ਇਕੱਠ ਕਰਕੇ ਤੇ ਮੈਂ ਸਾਰੇ ਜਿਹੜੇ ਸਿਆਸੀ ਆ ਤੇ ਜਿਹੜੇ ਵਿੱਚ ਵੱਡੇ ਅਫਸਰ ਆਉਂਦੇ, ਮੈਂ ਸਾਰਿਆਂ ਦਾ ਨਾਮ ਲਊਂਗਾ।
ਨਾਲੇ ਤੁਹਾਨੂੰ ਕਹਿਣਾ ਕਿਤੇ ਨਾ ਕਿਤੇ ਸਿਆਸੀ ਸ਼ਹਿ ਵੀ ਮਗਰ ਹੈਗੀ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ?
ਹਾਂਜੀ, ਪੂਰੀ ਸਿਆਸੀ ਸ਼ਹਿ ਹੈਗੀ ਹੈ ਜੀ।
ਤੇ ਜੇਕਰ ਹਫ਼ਤੇ ਦੇ ਵਿੱਚ ਨਹੀਂ ਕਾਰਵਾਈ ਕੀਤੀ, ਫਿਰ ਤੁਹਾਡੇ ਵੱਲੋਂ ਕੀ ਕਿੱਦਾਂ ਦਾ ਫਿਰ ਕੀਤਾ ਜਾਵੇਗਾ?
ਮੈਂ ਇਕੱਠ ਕਰਕੇ ਹੀ ਸਾਰਿਆਂ ਦਾ, ਜਿਹੜੇ ਹੈਗੇ ਅਫਸਰ ਆ, ਮੈਂ ਸਾਰਿਆਂ ਦਾ ਨਾਮ ਲਊਂਗਾ ਵਿੱਚ ਵੀ ਕਿਹੜੇ ਜਿਹੜੇ ਹੈਗੇ ਆ, ਸੰਤ ਸਮਾਜ ਇਕੱਠਾ ਕਰਕੇ।